ਕਿ ਇਸ ਇਲੈਕਸ਼ਨ ਹਰ ਇੱਕ ਸੈਲੀਬ੍ਰਿਟੀ ਨੇ ਆਪਣੀ ਡਿਊਟੀ ਨਿਭਾਈ ਹੈ, ਵੋਟ ਕਾਸਟ ਕੀਤੀ ਹੈ। ਸਲਮਾਨ ਹੋਵੇ, ਸ਼ਾਹਰੁਖ ਖਾਨ ਹੋਵੇ, ਚਾਹੇ ਹੋਵੇ ਸ਼ੁਸ਼ ਦੋਸਤੋ, ਪਰ ਰਾਹੋਂ ਵਿੱਚ ਅਲੱਗ ਹੀ ਨਜ਼ਾਰਾ ਹੈ। ਜਦੋਂ ਵੋਟ ਪਾ ਕੇ ਟੀਂ ਦੀ ਆਵਾਜ਼ ਆਉਂਦੀ ਹੈ, ਉਸ ਤੋਂ ਬਾਅਦ Mogambo ਹੁੰਦਾ ਹੈ ਖੁਸ਼ ਦੋਸਤੋ, Mogambo ਹੁੰਦਾ ਹੈ ਖੁਸ਼ ਦੋਸਤੋ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਸ ਸਮੇਂ ਰਾਹੋਂ ਵਿਖੇ ਮੌਜੂਦ ਹਾਂ ਔਰ ਰਾਹੋਂ ਵਿਖੇ Mogambo ਬਹੁਤ ਖੁਸ਼ ਹੋ ਰਿਹਾ ਹੈ। ਮੈਂ ਇਹ ਗੱਲ ਕਿਉਂ ਕਹਿ ਰਿਹਾ? ਕਿਉਂਕਿ ਅਮਰੀਸ਼ ਪੁਰੀ ਸਾਹਿਬ ਰਾਹੋਂ ਦੇ ਸਨ ਔਰ ਰਾਹੋਂ ਤੋਂ ਬਾਅਦ ਜਦੋਂ ਉਹ ਹਾਇਰ ਸਟੱਡੀਜ਼ ਲਈ ਅੱਗੇ ਜਾਂਦੇ ਆ ਜਾਂ ਜੌਬ ਤੋਂ ਬਾਅਦ, ਐਲ I C the job ਤੋਂ ਬਾਅਦ ਮੁੰਬਈ ਪਹੁੰਚਦੇ ਆ, ਤਾਂ ਚਾਲੀ ਸਾਲ ਦੀ ਉਮਰ ਤੋਂ ਬਾਅਦ ਜਦੋਂ ਉਹਨਾਂ ਨੂੰ ਸਕਸੈਸ ਮਿਲਦਾ, ਬਹੱਤਰ ਸਾਲ ਦੀ ਉਮਰ ਤੱਕ, ਮਤਲਬ ਤਿੰਨ ਦਹਾਕੇ ਤੋਂ ਵੱਧ ਸਮੇਂ ਤੱਕ ਪੂਰਾ ਗਾਹ ਪਾ ਕੇ ਰੱਖਦੇ ਆ, ਤਾਂ ਰਾਹੋਂ ਦਾ ਉਹ ਨੌਜਵਾਨ ਜਿਸ ਨੇ ਪੂਰੀ ਦੁਨੀਆ ਵਿੱਚ ਰਾਹੋਂ ਦਾ ਨਾਮ ਰੌਸ਼ਨ ਕੀਤਾ, ਅੱਜ ਜਦੋਂ ਤੁਸੀਂ ਵੋਟ ਪਾਉਂਦੇ ਹੋ, ਰਾਹੋਂ ਵਿੱਚ ਵੋਟ ਕਾਸਟ ਕਰਦੇ ਹੋ, ਉਸ ਤੋਂ ਬਾਅਦ ਥੀਮ ਜਿਹੜਾ ਆ ਉਹ ਚੂਜ਼ ਕੀਤਾ ਗਿਆ Mogambo ਖੁਸ਼ ਹੁਆ ਮਿਸਟਰ ਇੰਡੀਆ ਵਾਲਾ। ਤਾਂ ਜਦੋਂ ਵੀ ਵੋਟਰ ਵੋਟ ਕਰਦੇ ਆ, ਉਸ ਤੋਂ ਬਾਅਦ Mogambo ਖੁਸ਼ ਹੋ ਜਾਂਦਾ, ਉਹ ਕਹਿੰਦਾ thanks, ਧੰਨਵਾਦ, ਤੁਸੀਂ ਵੋਟ ਕਾਸਟ ਕੀਤੀ ਹੈ, ਤੁਸੀਂ ਪ੍ਰਸ਼ਾਸਨ ਦਾ ਸਹਿਯੋਗ ਕੀਤਾ। ਔਰ ਪ੍ਰਸ਼ਾਸਨ ਵੱਲੋਂ ਜ਼ਿਲ੍ਹੇ ਵਿੱਚ ਇਹ ਮਾਡਲ ਜਿਹੜਾ ਨਵਾਂ ਤਿਆਰ ਕੀਤਾ ਗਿਆ ਤਾਂ ਜੋ ਲੋਕਾਂ ਨੂੰ ਆਕਰਸ਼ਿਤ ਕੀਤਾ ਜਾ ਸਕੇ। ਪਰ ਹੁਣ ਗੱਲ ਕਰਦੇ ਹਾਂ ਆਪਾਂ ਸ਼੍ਰੀ ਅਨੰਦਪੁਰ ਸਾਹਿਬ ਹਲਕਾ ਜਿਹੜੀ ਇਹ ਸੀਟ ਦੀ ਗੱਲ ਹੈ, ਕਿਉਂਕਿ ਬਹੁਤ ਸਾਰੇ ਲੋਕ ਲੋਕਾਂ ਦਾ ਇਹ ਮੰਨਣਾ ਹੈ ਕਿ ਸੀਟ ਜਿਹੜੀ ਹੈ ਉਹ ਅਲਾਈਅੰਸ ਦੇ ਵਿਚਕਾਰ ਫਸੀ ਹੋਈ ਹੈ, ਲੇਕਿਨ ਬਾਕੀ ਜਿਹੜੀਆਂ ਹੋਰ ਪੋਲੀਟੀਕਲ ਪਾਰਟੀਆਂ ਉਹਨਾਂ ਦਾ ਇਹ ਕਹਿਣਾ ਕਿ ਅਸੀਂ ਨੰਬਰ ਇੱਕ ਤੇ ਆ, ਬਾਕੀ ਦੂਜੇ ਤੀਜੇ ਲਈ ਲੜਾਈ ਕਰ ਰਹੇ ਆ। ਔਰ ਜਿਹੜੀ ਇਹ ਸੀਟ ਹੈ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੀ, ਇੱਥੇ ਪਹਿਲਾਂ ਜੇ ਪਿਛਲੀ ਤਿੰਨ ਟਰਮਸ ਦੀ ਗੱਲ ਕਰੀਏ, ਪਹਿਲਾਂ ਰਵਨੀਤ ਬਿੱਟੂ ਜਿੱਤਦੇ ਆ, ਉਸ ਤੋਂ ਬਾਅਦ ਚੰਦੂ ਮਾਜਰਾ ਸਾਹਿਬ ਜਿੱਤਦੇ ਆ, ਫਿਰ ਮਨੀਸ਼ ਤਿਵਾੜੀ ਜਿੱਤਦੇ ਆ, ਔਰ ਹੁਣ ਚੌਥੀ ਵਾਰ ਜਿਹੜੀ ਲੜਾਈ ਉਹ ਪੂਰੇ ਸਿਖਰਾਂ ਤੇ, ਪਰ ਪਹਿਲੀ ਵਾਰ ਹੈ ਕਿ ਕੋਈ ਵੀ ਸਮੀਕਰਨ ਜਿਹੜਾ ਕਲੀਅਰ ਨਹੀਂ ਹੈ। ਜਿਹੜੇ ਵਿਸ਼ਲੇਸ਼ਣ ਨੇ ਉਹ ਜਮਾ ਘਟਾਓ ਚ ਲੱਗਿਆ, ਪਰ ਕੋਈ ਵੀ ਸਿਰ ਜਿਹੜਾ ਫੜਿਆ ਨਹੀਂ ਜਾ ਰਿਹਾ, ਕੋਈ ਵੀ ਗੱਲ ਕਲੀਅਰ ਨਹੀਂ ਹੋ ਪਾ ਰਹੀ ਕਿ ਕੌਣ ਜਿੱਤੇਗਾ, ਸਥਿਤੀ ਕੋਈ ਵੀ ਕਲੀਅਰ ਨਹੀਂ ਆ। ਇੱਧਰ ਬੂਥ ਲੱਗਿਆ ਜੀ ਸ਼੍ਰੋਮਣੀ ਅਕਾਲੀ ਦਲ ਦਾ। ਪ੍ਰਚਾਰ ਨਹੀਂ ਕਰ ਸਕਦੇ ਜੇ ਆਪਾਂ ਸਿਰਫ ਪਬਲਿਕ ਨੂੰ ਦੱਸ ਦਈਏ ਕਿ ਤੁਸੀਂ ਇੱਥੇ ਬੈਠੇ ਹੋ। ਕੀ ਕਹਿਣਾ ਚਾਹੋਗੇ? ਪ੍ਰਚਾਰ ਨਹੀਂ ਕਰਨਾ ਜੀ।
ਪਬਲਿਕ ਨੂੰ ਸਾਡਾ ਇਹੀ ਸੁਨੇਹਾ ਕਿ ਇਹ ਜਿਹੜਾ ਪਰਵ ਆ ਵੋਟ ਦਾ, ਵੋਟ ਪਾਉਣੀ ਚਾਹੀਦੀ ਆ, ਆਪਣੇ ਅਧਿਕਾਰ ਦੀ ਪਾਲਣਾ ਕਰਨੀ ਚਾਹੀਦੀ ਆ।
ਅੱਛਾ, ਸ਼੍ਰੀ ਅਨੰਦਪੁਰ ਸਾਹਿਬ ਹਲਕੇ ਤੋਂ ਗੱਲ ਕਰੀਏ, ਤੇਈ ਪੁਆਇੰਟ ਨੜਿਨਵੇਂ ਪਰਸੈਂਟ, ਮਤਲਬ ਚੌਵੀ ਪਰਸੈਂਟ ਦੇ ਆਸ-ਪਾਸ ਹਾਲੇ ਤੱਕ ਵੋਟਾਂ ਪੈ ਗਈਆਂ, ਔਰ ਪ੍ਰਸ਼ਾਸਨ ਦਾ ਟੀਚਾ ਕਿ ਪਝੱਤਰ ਪਰਸੈਂਟ ਤੱਕ ਜਾਣਾ ਆਪਾਂ।
ਲੋਕ ਗਰਮੀ ਕਰਕੇ ਆ ਨਹੀਂ ਰਹੇ ਜੀ।
ਨਹੀਂ, ਬਹੁਤ ਜ਼ਿਆਦਾ ਹੈ ਜੀ, ਤੀਜਾ ਹਿੱਸਾ ਤਾਂ ਵੋਟਾਂ ਪੈ ਗਈਆਂ।
ਹਾਂਜੀ ਹਾਂਜੀ, ਨਹੀਂ ਫਿਰ ਵੀ ਚਲੋ ਗਰਮੀ ਕਰਕੇ ਆ ਨਹੀਂ ਰਹੇ, ਲੇਕਿਨ ਲੋਕ ਆਉਣਗੇ ਹੈ ਜੀ।
ਆਉਣ ਅੱਛਾ, Mogambo ਖੁਸ਼ ਹੋ ਰਿਹਾ?
ਵੋਟ ਦੀ ਹਾਂ, Mogambo ਖੁਸ਼ ਹੋ ਰਿਹਾ ਜੀ। ਵੋਟ ਦੀ ਪ੍ਰਤੀਸ਼ਤਤਾ ਜਿਹੜੀ ਵਧੇਗੀ।
ਚਲੋ ਚਲੋ ਠੀਕ ਹੈ ਜੀ। ਕੋਈ ਤੁਹਾਡੇ ਚੋਂ ਆਪਣੀ ਕੋਈ ਰਾਏ ਦੇਣਾ ਚਾਹੋ Mogambo ਖੁਸ਼ ਹੋਣ ਤੇ? ਬਾਪੂ ਜੀ, ਅਮਰੀਸ਼ ਪੁਰੀ ਖੁਸ਼ ਹੋ ਰਿਹਾ? ਅਮਰੀਸ਼ ਪੁਰੀ ਖੁਸ਼ ਹੋ ਰਿਹਾ?
ਹਾਂਜੀ ਹਾਂਜੀ, ਮਨੀਸ਼ ਵੀ।
ਅੱਛਾ, ਏਦਾਂ ਏਦਾਂ ਮਾਣ ਮਹਿਸੂਸ ਹੁੰਦਾ ਕਿ rahon ਦਾ ਸੀ ਅਮਰੀਸ਼ ਪੁਰੀ, ਕਿੱਥੇ ਤੱਕ ਪਹੁੰਚ ਉਹਨਾਂ ਨੇ ਕੀਤੀ ਔਰ ਅੱਜ ਉਹਨਾਂ ਦੇ ਉਹਨਾਂ ਦੇ ਨਾਮ ਤੇ ਤਿਆਰ ਕੀਤਾ ਗਿਆ ਮਾਡਲ। ਗਰਮੀ ਕਿੰਨੀ ਹੈ?
ਗਰਮੀ ਤਾਂ ਬਹੁਤ ਆ ਜੀ।
ਲੱਗੀ ਤਾਂ ਨਹੀਂ?
ਲੱਗ ਰਹੀ ਆ।
ਲੱਗ ਰਹੀ ਹੈ। ਕੋਈ ਤੁਹਾਡੇ ਚ ਆਪਣੀ ਰਾਏ ਦੇਣਾ ਚਾਹੋ, ਚਾਹੇ ਆਮ ਪਬਲਿਕ ਨੂੰ ਅਪੀਲ ਕਰਨੀ ਹੈ, ਪ੍ਰਚਾਰ ਨਹੀਂ ਕਰਨਾ ਜੀ, ਬੇਨਤੀ ਇੰਨੀ ਹੈ, ਪ੍ਰਚਾਰ ਨਹੀਂ ਕਰਨਾ, ਅਪੀਲ ਵੋਟਾਂ ਕਰਨ ਦੀ ਕਰ ਸਕਦੇ।
ਅ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ ਤੇ ਜੈ ਭਾਰਤ। ਔਰ ਅੱਜ ਜਿਹੜਾ ਵੀ ਚੋਣ commission, election commission of India ਦੀ ਹਦਾਇਤਾਂ ਦੇ ਮੁਤਾਬਕ ਜਿਹੜਾ ਕਿ ਅੱਜ ਪੂਰੇ ਦੇਸ਼ ਦੇ ਅੰਦਰ ਔਰ ਪੰਜਾਬ ਦੇ ਅੰਦਰ ਜਿਹੜਾ ਮਤਦਾਨ ਹੋ ਰਿਹਾ ਵਾ, ਔਰ ਮੈਂ ਸਮੁੱਚੇ ਵੋਟਰ ਨੂੰ ਅਪੀਲ ਕਰਦਾ ਵਾਂ ਔਰ ਉਹਨਾਂ ਦੇ ਚਰਨਾਂ 'ਚ ਵੀ ਅਪੀਲ ਕਰਦਾ ਵਾਂ ਕਿ ਲੋਕਤੰਤਰ ਨੂੰ ਬਚਾਉਣ ਦੀ ਲੋੜ ਏ, ਸੰਵਿਧਾਨ ਨੂੰ ਬਚਾਉਣ ਦੀ ਲੋੜ ਏ ਔਰ ਇਸ ਦੇਸ਼ ਨੂੰ ਮਜ਼ਬੂਤ ਕਰਨ ਵਾਸਤੇ ਔਰ ਇਸ ਦੇਸ਼ ਨੂੰ ਮਜ਼ਬੂਤ ਕਰਨ ਵਾਸਤੇ ਮੈਂ ਬੇਨਤੀ ਕਰਾਂਗਾ ਕਿ ਹਰ ਵੋਟਰ ਜਿਹੜਾ ਘਰੋਂ ਨਿਕਲ ਕੇ ਆਪਣੀ ਵੋਟ ਨੂੰ ਜ਼ਰੂਰ ਜਿਹੜਾ ਪਾਵੇ।
ਪ੍ਰਚਾਰ ਨਹੀਂ ਕਰਨਾ ਭਾਜੀ, ਆਪਾਂ ਵੋਟ ਪਾਉਣ ਦੀ ਅਪੀਲ ਕਰਨੀ ਹੈ। ਬੇਸ਼ੱਕ ਗਰਮੀ ਜ਼ਿਆਦਾ, ਪਰ ਵਾਟਰ ਕੂਲਰਾਂ ਦੀ ਵੀ ਫੈਸਿਲਿਟੀ ਇੱਥੇ ਬੂਥਾਂ ਤੇ ਵੀ ਹੈਗੀ ਹੈ ਤੇ ਅੰਦਰ ਪ੍ਰਸ਼ਾਸਨ ਵੱਲੋਂ ਵੀ ਸਾਰੀ ਜਿਹੜੀ ਹੈ ਤਿਆਰੀ ਕੀਤੀ ਗਈ ਹੈ, ਪ੍ਰਬੰਧ ਕੀਤੇ ਗਏ। ਜੀ, ਕੀ ਕਹਿਣਾ ਚਾਹੋਗੇ?
ਅੱਜ ਗਰਮੀ ਦੇ ਬਾਵਜੂਦ ਵੀ ਪਬਲਿਕ 'ਚ ਇੰਨਾ ਜੋਸ਼ ਹੈ ਕਿ ਹਰ ਇੱਕ ਵੋਟ ਪਾਉਣ ਨੂੰ ਤਿਆਰ ਆ। ਨੱਠ ਨੱਠ ਕੇ ਆ ਰਹੇ ਵੋਟਾਂ ਪਾਉਣ ਵਾਸਤੇ। ਸਾਰਿਆਂ ਨੂੰ ਚੰਗਾ ਲੱਗੇ, ਜਲਦੀ ਤੋਂ ਜਲਦੀ ਇਹ ਨਿਬੜੇ, ਹੋਰ ਕੰਮ ਬਾਅਦ ਚ ਬਾਅਦ ਚ ਕਰੋ।
ਉਹ ਕਹਿੰਦੇ ਪਹਿਲਾਂ ਆਹ ਕੰਮ ਨਿਬੇੜੋ ਦਾਦੇ ਤੋਂ ਬਾਅਦ। ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ। ਤਾਂ ਇਹ ਤੁਸੀਂ ਬੂਥ ਦੇਖ ਪਾ ਰਹੇ ਹੋ rahon ਤੋਂ। ਦੂਜਾ ਬੂਥ ਤੁਹਾਨੂੰ ਇੱਧਰਲੇ ਪਾਸੇ ਵੀ ਦਿਖਾ ਦਈਏ। ਠੀਕ ਠਾਕ, ਬਹੁਤ ਵਧੀਆ ਜੀ, ਬਹੁਤ ਵਧੀਆ। ਬੇਟਾ ਸਾਹਿਬ, ਕਿਵੇਂ ਪਬਲਿਕ ਵਿੱਚ ਪਬਲਿਕ ਵਿੱਚ ਉਤਸ਼ਾਹ ਨਜ਼ਰ ਆ ਰਿਹਾ?
ਸ਼ਾਮੇ ਨੂੰ ਆ ਜਾਓ। ਹਾਂਜੀ, ਅੱਜ ਇੰਨੀ ਹਾਂਜੀ, ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਨਾ ਜੀ ਸਾਰੇ ਲੋਕਾਂ ਦੇ ਮਨ ਦੇ ਵਿੱਚ ਉਤਸ਼ਾਹ ਆ ਵੋਟ ਪਾਉਣ ਦਾ।
Mogambo ਖੁਸ਼ ਹੋ ਰਿਹਾ? ਹੂੰ
ਸਵੇਰ ਤੋਂ ਸੱਤ ਵਜੇ ਦੀ ਜਦ ਦੀ ਪੋਲਿੰਗ ਸ਼ੁਰੂ ਹੋਈ ਆ, ਮੇਰੇ ਖਿਆਲ ਦੇ ਵਿੱਚ ਹਜੇ ਵੀ ਤੁਸੀਂ ਜਾ ਕੇ ਦੇਖੋਗੇ ਲਾਈਨਾਂ ਲੱਗੀਆਂ ਹੋਈਆਂ ਇੰਨੀ ਗਰਮੀ ਦੇ ਵਿੱਚ ਵੀ।
rahon 'ਚ ਜ਼ਿਆਦਾ ਉਤਸ਼ਾਹ ਦੇਖ ਪਾ ਰਿਹਾ ਮੈਂ Nawanshahr ਨਾਲੋਂ।
ਉਤਸ਼ਾਹ ਇੱਕ ਹੋਰ ਆ, ਸਰਕਾਰ ਦੇ ਜਿਹੜੇ ਕੋਈ ਸਿਸਟਮ ਜ਼ਿਆਦਾ ਵਧੀਆ ਨਹੀਂ ਲੱਗਦੇ ਹੈਗੇ ਮੈਨੂੰ।
ਹੂੰ
ਮੰਨ ਲਓ ਇੱਧਰ ਇਸ ਸਾਈਡ ਦੀਆਂ ਜਾ ਕੇ ਬੂਥ ਉਸ ਸਾਈਡ ਤੇ ਲਾਇਆ, ਉਧਰ ਵਾਲਿਆਂ ਦਾ ਇੱਧਰ ਲਾਇਆ, ਪਬਲਿਕ ਨੂੰ ਬੜੀ ਮੰਨ ਲਓ ਮੁਸ਼ਕਲ ਹੋ ਰਹੀ ਹੈ ਜੇ ਇੰਨੀ ਗਰਮੀ ਦੇ ਵਿੱਚ ਵੀ। ਉੱਥੇ ਪੀਣ ਵਾਸਤੇ ਲੋਕੋਂ ਕੇ ਦੱਸਦੇ ਵੀ ਛਬੀਲ ਦੇ ਸਾਰਾ ਉਹਨਾਂ ਨੇ ਸਮਾਨ ਵੀ ਭੇਜਿਆ, ਉੱਥੇ ਛਬੀਲ ਕੋਈ ਨਹੀਂ ਲੱਗੀ ਹੈਗੀ ਸਰਕਾਰ ਦੀ ਜੀ। ਉਹ ਗੱਲੀ ਬਾਤੀ ਸਾਰਾ ਕੁਝ ਕੀਤਾ ਹੋਇਆ ਜੀ।
ਅੱਛਾ ਜੀ, ਤੁਸੀਂ ਲਾਈ ਇੱਧਰ ਜੀ ਨਾਲ ਦੀ ਨਾਲ
ਨਹੀਂ, ਇੱਥੇ ਤਾਂ ਅਸੀਂ ਪਾਣੀ ਪਿਲਾਈ ਜਾਂਦੇ, ਠੰਡੇ ਵਾਟਰ ਕੂਲਰ ਰੱਖੇ, ਕੂਲਰ ਵੀ ਲਾਇਆ ਜੀ।
ਕੂਲਰ ਵੀ ਲਾਇਆ ਤੁਸੀਂ? ਅੱਛਾ, ਬੂਥ ਅਲੱਗ ਅਲੱਗ, ਕੂਲਰ ਸੇਮ ਆ?
ਨਹੀਂ, ਕੂਲਰ ਤਾਂ ਅਸੀਂ ਹੈ ਉੱਦਾਂ ਸਾਰੇ ਭਾਈਚਾਰਾ ਹੀ ਹੈ ਜੀ ਸਾਡਾ, ਇੱਕੋ ਹੀ ਜੀ ਸਾਡਾ ਭਾਈਚਾਰਾ ਇੱਕੋ ਹੀ ਹੈ ਜੀ। ਇਹ ਤਾਂ ਉੱਦਾਂ ਅਸੀਂ ਵੱਖ-ਵੱਖ ਬੈਠੇ, ਦਿਲ ਸਾਡੇ ਇੱਕੋ ਹੀ ਹੈ ਜੀ।
ਇਹ ਹੋਣਾ ਵੀ ਇਹੀ ਚਾਹੀਦਾ ਜੀ, ਭਾਈਚਾਰਕ ਸਾਂਝ ਟੁੱਟਣੀ ਨਹੀਂ ਚਾਹੀਦੀ।
ਹਾਂਜੀ, ਦਿਲ ਸਾਡੇ ਇੱਕੋ ਹੀ ਹੈ। ਹਾਂਜੀ, ਨਹੀਂ, ਦਿਲ ਸਾਡਾ ਇਕੱਠੇ ਇੱਕੋ ਹੀ ਹੈ ਜੀ, ਦਿਲ 'ਚ ਕੋਈ ਫਰਕ ਨਹੀਂ।
ਅੱਛਾ ਬਿੱਟਾ ਸਾਹਿਬ, ਇੱਕ ਚੀਜ਼ ਹੈ ਜੀ, ਪੰਜਾਬ ਹਮੇਸ਼ਾ ਨਵੇਂ ਸਮੀਕਰਨ ਸਿਰਜਦਾ।
ਹਾਂਜੀ ਹਾਂਜੀ,
ਬਾਕੀ ਜੇ ਆਪਾਂ ਗੱਲ ਕਰੀਏ, ਪਹਿਲੇ ਪੜਾਵਾਂ ਦੀ ਵੋਟਾਂ ਘੱਟ ਪਈਆਂ ਜਿੰਨੀ ਉਮੀਦ ਸੀਗੀ। ਹੁਣ ਹਾਲੇ ਤੱਕ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਚੌਵੀ ਪਰਸੈਂਟ ਵੋਟਾਂ ਪੈ ਚੁੱਕੀਆਂ, ਕਿਵੇਂ ਦੇਖਦੇ ਹੋ ਜੀ?
ਹਾਂਜੀ, ਉਮੀਦ ਹੈ ਵੀ ਅਸੀਂ ਸੱਠ ਪਰਸੈਂਟ ਨੂੰ ਅਸੀਂ ਪਾਰ ਕਰ ਦੇਵਾਂਗੇ।
ਡੀਸੀ ਸਾਹਿਬ ਕਹਿੰਦੇ ਪਚੱਤਰ ਪਰਸੈਂਟ ਤੱਕ ਜਾਣਾ
ਦੇਖੋ, ਡੀਸੀ ਸਾਹਿਬ ਦਾ ਤਾਂ ਕੋਈ ਕੰਮ ਨਹੀਂ ਹੈਗਾ, ਤਾਂ ਗੱਡੀ 'ਚ ਘੁੰਮਦੇ ਆ ਜੀ।
ਜੀ।
ਜੇ ਮੈਂ ਤਾਂ ਸੱਚੀ ਗੱਲ ਕਹਿੰਦਾ, ਤਾਂ ਗੱਡੀ 'ਚ ਘੁੰਮਦੇ ਆ, ਗੱਲੀ ਬਾਤੀ ਆ ਉਹ ਤਾਂ। ਪਰ ਜਿਹੜੀ ਵੋਟ ਪਵਾਉਣੀ ਕੱਢ ਕੇ, ਵੋਟ ਪਾਉਣਾ ਪਾਉਣ ਪਾਉਣ ਵਾਲੇ ਲਈ ਬੜੀ ਮੁਸ਼ਕਿਲ ਹੈ ਇੰਨੀ ਗਰਮੀ ਦੇ ਵਿੱਚ। ਉਹ ਫੇਰ ਵੀ ਉਹਨਾਂ ਨੇ ਆਪਣੇ ਮਨ ਨੂੰ ਕਿੱਦਾਂ, ਮੈਂ ਕਹਿੰਦਾ, ਸਟਰੋਂਗ ਕੀਤਾ, ਉਹ ਗਰਮੀ ਦੇ ਵਿੱਚੇ ਖੜੇ ਹੋਏ ਆ ਜੀ।
ਅਸੀਂ ਜਿਹੜਾ ਮਾਡਲ ਤਿਆਰ ਕੀਤਾ, ਇਹ ਕਿੰਨਾ ਆਕਰਸ਼ਿਤ ਕਰਦਾ ਲੋਕਾਂ ਨੂੰ Mogambo?
ਇਹ ਜਿਹੜਾ ਮੋਹਰੇ ਰੱਖਿਆ ਮਾਡਲ ਤਿਆਰ ਕਰ ਬਗੈਮੋ ਰੱਖਿਆ ਜੀ, ਇਹ ਤਾਂ ਸਰਕਾਰਾਂ ਦੇ ਸਟੰਟ ਹੁੰਦੇ ਆ ਜੀ। ਬਗੈਮੋ ਨੇ ਕੀ ਕਰਨਾ?
ਮੈਂ ਇਸੇ ਕਰਕੇ ਘੜੀ ਨਹੀਂ ਲਾ ਕੇ, ਮੈਂ ਕਿਹਾ ਲਾ ਨਾ ਲੈਣ।
ਨਹੀਂ, ਖਰਿਆ ਕੀਤਾ ਜੀ ਤੁਸੀਂ, ਖਰਾ ਕੀਤਾ ਤੁਸੀਂ, ਆਪਣਾ ਬਚਾਅ ਤਾਂ ਆਪ ਕੀਤਾ ਜੀ।
ਹਾਂ, ਤੇ ਲਾਲ ਐਨਕਾਂ ਲਾਉਣੀਆਂ ਪੈਣੀਆਂ ਅਮਰੀਸ਼ ਪੁਰੀ ਨੂੰ ਦੇਖਣਾ ਜੀ।
ਹਾਂਜੀ, ਆਹ ਦੇਖੋ ਜੀ, ਇਹ ਤਾਂ ਹੈ ਹੀ ਹੈ ਜੀ, ਹਨਾ। ਮਨੀਸ਼ ਪੁਰੀ ਪਹਿਲਾਂ ਤੋਂ ਵੱਡੇ ਰੋਲ ਕਰਦੇ ਰਹੇ ਜੀ।
ਹਾਂ, ਦੇਖੋ ਰਾਹੋਂ ਦਾ ਨਾਮ ਕਿੱਡਾ ਉੱਚਾ ਕੀਤਾ ਜੀ ਉਹਨਾਂ ਨੇ।
ਹਾਂ ਹਾਂਜੀ, ਉਹ ਵੱਡੇ ਰੋਲ ਕਰਦੇ ਰਹੇ ਜੀ। ਸਾਨੂੰ ਉਹਨਾਂ ਦਾ ਰੋਲ ਦੇਖਦੇ ਹੋਏ ਆਪਣਾ ਬਚਾਅ ਤੇ ਆਪ ਕਰਨਾ ਪੈਣਾ ਜੀ।
ਦੇਖੋ, ਸਵਰਗਵਾਸੀ ਅਮਰੀਸ਼ ਪੁਰੀ ਸਾਹਿਬ, ਉਹਨਾਂ ਦੀ ਮੌਤ ਤੋਂ ਵੀਹ ਸਾਲ ਬਾਅਦ ਵੀ ਜੇਕਰ ਉਹਨਾਂ ਦਾ ਨਾਮ ਤੇ ਮਾਡਲ ਤਿਆਰ ਕੀਤਾ ਗਿਆ ਤਾਂ ਆਪਾਂ ਸਮਝੀਏ ਕਿ ਉਹਨਾਂ ਦੀ ਪਹੁੰਚ ਕਿੰਨੀ ਸੀ। ਮੈਂ ਪਹਿਲੇ ਲਾਈਵ 'ਚ ਵੀ ਕਹਿ ਕੇ ਆਇਆ ਕਿ ਅਮਰੀਸ਼ ਪੁਰੀ ਦੇ ਆਪਾਂ ਫੈਨ ਹੈ, ਕਿਉਂਕਿ ਇੱਕ ਮਕਾਮ ਤੇ ਪਹੁੰਚਣ ਤੋਂ ਬਾਅਦ ਹੀ ਪੰਜਾਬ ਨਾਲ ਜਿਹੜਾ ਲਗਾਵ ਸੀ, ਮਾਂ ਬੋਲੀ ਨਾਲ ਜਿਹੜਾ ਲਗਾਵ ਸੀ, ਉਹਨਾਂ ਦਾ ਨਜ਼ਰ ਆਉਂਦਾ ਸੀ। ਬੜੀਆਂ ਵੀਡੀਓਜ਼ YouTube ਤੇ ਉਪਲਬਧ ਹੈ ਜਿੱਥੇ ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕਰਦੇ ਨਜ਼ਰ ਆਉਂਦੇ ਆ।
ਸਰ, ਜਦੋਂ ਅਸੀਂ ਮਨੀਸ਼ ਪੁਰੀ ਕਿਸੇ ਫਿਲਮ ਦੇ ਵਿੱਚ ਰੋਲ ਕਰਦੇ ਹੁੰਦੇ ਸੀ, ਅਸੀਂ ਸਾਰਾ ਆਪਣੇ ਆਪ ਨੂੰ ਕੰਮ ਕਾਰ ਛੱਡ ਕੇ ਬੈਠ ਜਾਂਦੇ ਹੁੰਦੇ। ਮਨੀਸ਼ ਪੁਰੀ ਦਾ ਰੋਲ ਦੇਖਣਾ ਜ਼ਰੂਰੀ ਹੈ ਜੀ। ਸਾਨੂੰ ਉੱਥੋਂ ਕਈ ਸਿੱਖਿਆ ਮਿਲਦੀਆਂ ਸੀਗੀਆਂ, ਗੱਲਬਾਤ ਗੱਲਬਾਤ ਕਰਨੇ ਤੇ ਸਾਨੂੰ ਉਸ ਟਾਈਮ ਹੁੰਦੇ ਸੀ ਯਾਦ।
ਕੋਈ ਡਾਇਲੋਗ ਯਾਦ ਹੈ?
ਹੁਣ ਤਾਂ ਸਾਡੇ ਪੰਡਿਤ ਜੀ ਉਹਨਾਂ ਕੋਲ ਜਾ
ਇੱਕ ਇੱਕ ਮੈਨੂੰ ਯਾਦ ਆਉਂਦਾ, ਦਿਲ ਜਲੇ। ਹੁਣ ਚਾਰ ਨੂੰ ਕਿਹਦਾ ਦਿਲ ਜਲੂਗਾ?
ਜਾਂ ਸਾਡੇ ਚਾਰ ਨੂੰ ਤਾਂ ਦੇਖੋ ਸਾਰਿਆਂ ਵਾਸਤੇ ਹੀ ਹੈ ਜੀ, ਹਨਾ। ਇਹ ਤਾਂ ਇਹ ਬਾਕੀ ਤਾਂ ਪਰਮਾਤਮਾ ਦੇ ਹੱਥ ਵਾਸੇ ਜੀ, ਆਪਾਂ ਕਿਸੇ ਨੂੰ ਕੀ ਕਹਿ ਸਕਦੇ ਹਾਂ ਜੀ, ਹਨਾ।
ਨਹੀਂ, ਦਿਲ ਜਲੂਗਾ ਕਿਹਦਾ? ਚਲੋ ਚਲੋ, ਸਭ ਨੂੰ ਤਸੱਲੀ ਰਵੇ ਜੀ ਪੰਡਿਤ ਜੀ।
ਹਾਂਜੀ, ਸਾਰੇ ਜਿੱਤਣ ਵਾਸਤੇ ਖੜੇ ਆ ਜੀ।
ਚਲੋ, ਬਹੁਤ ਸ਼ੁਕਰੀਆ ਜੀ। ਔਰ ਅੱਜ ਲੋਕਾਂ ਦੀ ਮੱਤ ਜਿਹੜੀ ਰਾਏ ਆ, ਉਹ ਮਸ਼ੀਨਾਂ 'ਚ ਬੰਦ ਹੋ ਜਾਣੀ ਆ। ਮਸ਼ੀਨਾਂ 'ਚ ਬੰਦ ਹੋਣ ਤੋਂ ਪਹਿਲਾਂ ਪਹਿਲਾਂ ਤੁਸੀਂ ਜਿਹੜਾ ਆ ਆਪਣਾ ਆ ਕੇ ਮਤਦਾਨ ਆਪਣੀ ਕਰ ਸਕਦੇ ਹੋ ਜੀ। ਪੰਡਿਤ ਜੀ, ਜਿਹੜਾ ਡਾਇਲੋਗ ਕਿਹੜਾ ਯਾਦ ਆ? ਜਦ ਮੈਂ ਕਿਹਾ ਯਾਦ, ਤੁਸੀਂ ਕਿਹਾ ਮੈਨੂੰ ਯਾਦ ਹੈ।
ਅਮਰੀਸ਼ ਪੁਰੀ ਸਾਹਿਬ ਦਾ ਇੱਕੋ ਹੀ ਫੇਮਸ ਡਾਇਲੌਗ ਸੀ ਬਹੁਤ, Mogambo ਖੁਸ਼ ਹੁਆ।
ਅੱਜ ਹੋ ਰਿਹਾ,
ਹਾਂਜੀ, ਅੱਜ ਪੂਰਾ ਖੁਸ਼ ਹੋ ਰਿਹਾ Mogambo, ਬਿਲਕੁਲ।
ਤੁਸੀਂ ਕਰਾਏ ਉਹਨੂੰ ਖੁਸ਼? ਉਹ ਕਹਿੰਦੇ ਜਦੋਂ ਬਟਨ ਦੱਬਦੇ ਆ, ਉਹ ਟੀ ਦੀ ਆਵਾਜ਼ ਕਹਿੰਦੇ, ਇਹ ਤਾਂ ਝਟਕੇ ਤਾਂ ਨਹੀਂ ਲੱਗਦਾ ਆ?
ਉਸੇ ਵੇਲੇ ਹੀ Mogambo ਕਹਿੰਦਾ ਮੈਂ ਖੁਸ਼ ਹੁਆ।
ਬੀਬੀਆਂ ਨੇ ਕਹਿਣਾ ਦਾਦੇ ਮਕਾਉਣ ਦਾ ਕੌਣ ਆ ਗਿਆ। ਹਾਂਜੀ,
ਉਹ ਖੁਸ਼ ਹੁੰਦਾ ਜਾਂ।
ਤੇਰਾ ਭਾਸ਼ਣ ਬਹੁਤ ਵਧੀਆ, ਸਾਨੂੰ ਬਹੁਤ ਪਸੰਦ ਆਉਂਦਾ, ਹਰ ਵਾਰ ਤੇਰੇ ਚ- ਤੇਰੇ ਚੈਨਲ ਦੇਖੀਦਾ।
ਮੈਂ ਕੋਈ ਨਾ, ਮੈਂ ਵੀ ਵੋਟਾਂ 'ਚ ਹੀ ਆਇਆ ਨਾ, ਮੈਨੂੰ ਚਮ ਜਿੱਦਾਂ ਲੋਕੀ ਚਮਲਾ ਦਿੰਦੇ ਆ ਮਨ ਚ।
ਬਹੁਤ thank you ਤੇਰਾ ਬਹੁਤ ਬਹੁਤ ਵਧੀਆ।
ਅੱਛਾ ਮਾਤਾ ਜੀ, ਤੁਸੀਂ ਆਏ ਹੋ, ਸੁਵਿਧਾ ਮਿਲ ਰਹੀ ਹੈ?
ਬਹੁਤ ਵਧੀਆ, ਬਹੁਤ ਹੀ ਵਧੀਆ, ਥੋੜੀ ਨਹੀਂ ਵਧੀਆ, ਜ਼ਿਆਦਾ ਵਧੀਆ। ਹੱਥ ਪੰਜਾ ਜਿੱਤੀ ਗਏ।
ਚਲੋ, ਆਪਾਂ ਪ੍ਰਚਾਰ ਨਹੀਂ ਕਰਨਾ ਜੀ, ਪ੍ਰਚਾਰ ਨਹੀਂ ਕਰ ਸਕਦੇ, ਹੋਰ ਮੇਰੇ ਤੇ ਪਰਚਾ ਨਾ ਕਰਾ ਦਿਓ ਜੀ। ਜੀ
ਹਾਂਜੀ ਹਾਂਜੀ ਸੂਰੀ ਸਾਹਿਬ, ਲਗਭਗ ਟੈਂਪਰੇਚਰ ਸੰਤਾਲੀ ਅਠਤਾਲੀ ਡਿਗਰੀ ਹੈ ਤੇ ਪਰ ਲੋਕਾਂ ਦਾ ਟੈਂਪਰੇਚਰ ਬੜਾ ਠੰਡਾ ਹੈ, ਕੂਲ ਹੈ।
ਫਿਫਟੀ ਕ੍ਰਾਸ ਕਰੂ।
ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਇਲੈਕਸ਼ਨ ਹੈ ਬੜਾ ਸ਼ਾਂਤੀਪੂਰਵਕ ਹੈ ਤੇ ਲੋਕ ਬੜੇ ਮਜ਼ੇ ਨਾਲ ਆ ਰਹੇ ਆ, ਆਪਣੀ ਵੋਟ ਪਾ ਰਹੇ ਆ ਜ਼ਿੰਮੇਵਾਰੀ ਸਮਝਦੇ ਹੋਏ। ਔਰ ਬਾਕੀ ਇੱਕ ਚੀਜ਼ ਦੀ ਥੋੜੀ ਪਰੇਸ਼ਾਨੀ ਹੋ ਰਹੀ ਹੈ ਵੋਟਰ ਨੂੰ ਕਿ ਜਿਹੜੇ ਵੋਟਰ ਦੀ ਵੋਟ ਜਿਹੜੀ ਹੈ ਜਿਸ ਬੂਥ ਤੇ ਹੋਣੀ ਚਾਹੀਦੀ ਹੈ, ਇਹ ਸਵੇਰ ਦੀ ਕਾਫੀ ਕੰਪਲੇਂਟ ਆ ਰਹੀ ਹੈ, ਉਹਦੀ ਉੱਥੇ ਉਸ ਬੂਥ ਤੇ ਵੋਟ ਨਾ ਹੋਵੇ ਕਿਸੇ, ਉਹ ਮੌਜੂਦ ਹੈ ਤੇ ਔਰ ਉਹਦੀ ਉਹ ਵੋਟ ਉਸ ਬੂਥ ਤੇ ਲੱਭ ਨਹੀਂ ਰਹੀ, ਸ਼ਾਇਦ ਕਿਤੇ ਹੋਰ ਸ਼ਿਫਟ ਹੋ ਗਈ ਹੈ ਤੇ ਥੋੜਾ ਜਿਹਾ ਆਉਣ ਵਾਲੇ ਸਮੇਂ ਦੇ ਵਿੱਚ।
ਜੀ ਚਲੋ ਉਹ ਹੈਲਪ ਲਈ ਤੁਸੀਂ ਮੌਜੂਦ ਹੋ ਨਾ, ਬੂਥ ਲੱਗੇ ਹੋਏ ਆ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ। ਚਲੋ ਉਹ ਉਹ ਫਿਜ਼ੀਬਿਲਿਟੀ ਲਈ ਤੁਸੀਂ ਹੈਗੇ ਹੋ ਨਾ, ਹੈਲਪ ਹੈਲਪ ਕਰ ਰਹੇ ਹੋ ਤੁਸੀਂ।
ਹਾਂਜੀ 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 ਅਸੀਂ ਹੈਲਪ ਕਰ ਰਹੇ ਹਾਂ ਆਪਣੇ ਵੱਲੋਂ ਪੂਰੀ, ਜੋ ਵੀ ਪਬਲਿਕ ਵੋਟ ਕਰਨ ਆ ਰਹੀ ਆ ਅਸੀਂ ਉਹਨਾਂ ਨੂੰ ਉਹਨਾਂ ਉਹਨਾਂ ਦੀ ਹਾਂ ਹਾਂਜੀ ਹਾਂਜੀ ਸਭ ਨੂੰ ਪਤਾ ਹੈ, ਬਸ ਬੂਥ ਤੇ ਜਿਹੜੀ ਹੈਗੀ ਹੈ।
ਉਹ ਭਾਜੀ ਨੂੰ ਤਾਂ ਉਦਾਂ ਹੀ ਯਾਦ ਹੈ, ਛੱਬੀ ਤੇ ਚੱਲ ਜਾਓ, ਸਤਾਈ ਤੇ ਚੱਲ ਜਾਓ।
ਤੇ ਹੋਰ ਤੁਸੀਂ ਕੀ ਪੁੱਛਣਾ ਚਾਹੋਗੇ?
ਤੁਸੀਂ ਕਾਸਟ ਕਰੇ ਵੋਟ, Mogambo ਖੁਸ਼ ਹੋ ਗਿਆ।
ਹਾਂਜੀ ਮੈਂ ਕਰਾਂ। ਹਾਂਜੀ, ਪੂਰਾ Mogambo ਖੁਸ਼ ਹੁਆ ਜੀ।
ਅੱਛਾ, ਇਹ ਉਂਗਲੀ 'ਚ ਕਹਿੰਦੇ ਤਾਕਤ ਆ, ਉਂਗਲੀ ਕਰਦੇ ਨਹੀਂ ਪਏ, ਤਾਕਤ ਦਿਖਾਣੀ ਆ। ਵੋਟ ਕੱਲੀ ਆਪਣੀ ਰਾਈਟ ਨਹੀਂ, ਆਪਣੀ ਪਾਵਰ ਵੀ ਆ।
ਇੱਕ ਅੱਜ ਬੜਾ ਇੱਕ ਨਵਾਂ ਇਹ ਅੱਜ ਦੇਖਿਆ ਮੈਂ ਸਵੇਰੇ, ਪਹਿਲਾਂ ਦੇਖਿਆ ਇਹ ਕੀ ਚੀਜ਼ ਲੱਗੀ ਹੈ ਤੇ ਬਾਅਦ ਦੇ ਵਿੱਚ ਇਹ ਤੁਹਾਡੇ ਤੋਂ ਹੁਣ ਜ਼ਿਆਦਾ ਜਾਣਕਾਰੀ ਮਿਲ ਰਹੀ ਹੈ। Mogambo ਨੂੰ ਖੁਸ਼ ਕਰ ਰਿਹਾ ਹੈ ਤੇ ਅਮਰੀਸ਼ ਪੁਰੀ ਸਾਹਿਬ ਜਿਹੜੇ।
ਮੈਂ ਤਾਂ ਨਾ ਪਹਿਲਾਂ ਵੀ ਦੱਸ ਕੇ ਹਟਿਆ, ਮੈਂ ਕਿਹਾ ਕੇ ਐਫ ਸੀ ਵਾਲਿਆਂ ਦੀ ਐਗਜ਼ਾਮਪਲ ਨਾ ਦਿਆ ਕਰੋ। ਕਈ ਕੇ ਐਫ ਸੀ ਦੀ ਐਗਜ਼ਾਮਪਲ ਦਿੰਦੇ ਕਿ ਉਹਨੂੰ ਕਿੰਨੀ ਉਮਰ ਜਾ ਕੇ ਤਰੱਕੀ ਮਿਲੀ। ਅਮਰੀਸ਼ ਪੁਰੀ ਸਾਹਿਬ ਨੂੰ ਵੀ ਚਾਲੀ ਸਾਲ ਤੋਂ ਬਾਅਦ ਜਾ ਕੇ ਤਰੱਕੀ ਮਿਲੀ ਹੈ। ਤਾਂ ਆਪਣੇ ਬੰਦੇ ਦੀ ਐਗਜ਼ਾਮਪਲ ਵੀ ਦਿਆ ਕਰੋ। ਸਾਡੇ rahon ਦੇ ਸੀਗੇ ਹਨਾ, ਸਾਡੇ ਜ਼ਿਲ੍ਹੇ ਦੇ ਸੀਗੇ, ਤਾਂ ਉਹਨਾਂ ਦੀ ਵੀ ਐਗਜ਼ਾਮਪਲ ਦਿਆ ਕਰ ਦੇਣੀ ਬਹੁਤ ਜ਼ਰੂਰੀ ਹੈ।
ਬਿਲਕੁਲ ਬਿਲਕੁਲ।
ਠੀਕ ਹੈ ਜੀ। ਕੈਮਰੇ ਦੀ ਹਵਾ, ਉਹਦੀ ਕੂਲਰ ਦੀ ਹਵਾ ਆ ਰਹੀ ਹੈ, ਮੈਨੂੰ ਕੈਮਰੇ ਦੀ ਆ ਰਹੀ ਹੈ।
ਨਹੀਂ, ਬਹੁਤ ਬਹੁਤ ਧੰਨਵਾਦ ਬੜਾ ਬੜਾ ਉਤਸ਼ਾਹ ਆ, ਬੜਾ ਉਤਸ਼ਾਹ ਆ। ਕੂਲਰ ਵੀ ਲਗਾਤਾ, ਪਰ ਜੇ ਨਾ ਵੀ ਕੂਲਰ ਲੱਗਦਾ ਤਾਂ ਵੀ ਪਬਲਿਕ ਬੜੀ ਆਪਣਾ ਜ਼ਿੰਮੇਵਾਰੀ ਸਮਝਦੀ ਕੰਮ ਕਰ ਰਹੀ ਹੈ।
ਬਿੱਟਾ ਸਾਹਿਬ ਦੀ ਮੈਨੂੰ ਗੱਲ ਬੜੀ ਚੰਗੀ ਲੱਗੀ, ਕਹਿੰਦੇ ਭਾਈਚਾਰਕ ਸਾਂਝ ਹੈ, ਇਹ ਤਾਂ ਡਿਊਟੀ ਨਿਭਾ ਰਹੇ ਆ, ਮੈਚ ਖੇਲਣ ਆਏ ਆ, ਬਾਅਦ ਚ ਇਕੱਠੇ ਹੀ ਆ ਸਾਰੇ। ਠੀਕ ਹੈ, ਬਹੁਤ ਚੰਗੀ ਗੱਲ ਹੈ ਜੀ। ਜੀ ਆ ਬਾਕੀ ਬੂਥ ਵੀ ਦਿਖਾ ਦਈਏ, ਨਹੀਂ ਤਾਂ ਸਾਡੇ ਨਾਲ ਬਹੁਤ ਜਲਦੀ ਨਾਰਾਜ਼ਗੀਆਂ ਹੋ ਜਾਂਦੀਆਂ। ਜੀ ਕੌਣ ਬੋਲਣਾ ਚਾਹੁੰਦਾ? ਕੌਣ? ਚਲੋ ਕਹਿੰਦੇ ਸਾਰੇ ਵੱਲੋਂ ਹੋ ਗਿਆ। ਇਹ ਇਹ ਬੂਥ ਕਿਹੜੀ ਪੋਲੀਟੀਕਲ ਪਾਰਟੀ ਦਾ ਜੀ?
ਬਹੁਜਨ ਸਮਾਜ ਪਾਰਟੀ।
ਅੱਛਾ ਜੀ, ਆਪਾਂ ਪ੍ਰਚਾਰ ਨਹੀਂ ਕਰਨਾ, ਉਹ ਆਪਾਂ ਪਬਲਿਕ ਨੂੰ ਦੱਸ ਦਈਏ ਕਿੱਥੇ ਆ, ਪ੍ਰਚਾਰ ਨਾ ਕਰਿਓ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਜੀ ਹੂੰ
ਅਸੀਂ ਪ੍ਰਚਾਰ ਨਹੀਂ ਕਰ ਰਹੇ ਹਾਂ, ਅਮਨ ਅਮਾਨ ਨਾਲ ਵੋਟਾਂ ਪਵਾ ਰਹੇ ਹਾਂ ਬਿਲਕੁਲ ਹਰ ਭਾਈਚਾਰੇ ਦੇ ਸਹਿਯੋਗ ਨਾਲ।
ਜੀ। ਅੱਛਾ, ਗਰਮੀ ਬਹੁਤ ਜ਼ਿਆਦਾ, ਸੰਤਾਲੀ ਡਿਗਰੀ ਟੈਂਪਰੇਚਰ, ਫਿਰ ਪਬਲਿਕ ਦਾ ਉਤਸ਼ਾਹ ਕਿਹੋ ਜਿਹਾ ਲੱਗ ਰਿਹਾ?
ਹਾਂਜੀ, ਬਿਲਕੁਲ ਪਬਲਿਕ ਵਧੀਆ ਆ ਰਹੀ ਹੈ, ਸਾਰੀਆਂ ਵੋਟਾਂ ਨਿਕਲ ਰਹੀਆਂ ਘਰ ਤੋਂ।
ਹੂੰ ਅੱਛਾ, ਮੈਂ ਉੱਧਰ ਗੱਲ ਕੀਤੀ, ਕਹਿੰਦੇ ਵੋਟਾਂ ਆ ਪਰ ਸਾਡਾ ਭਾਈਚਾਰਕ ਸਾਂਝ ਇਦਾਂ ਹੀ ਆ ਸਾਰਿਆਂ ਦਾ, ਕਹਿੰਦੇ ਆਪਸ ਵਿੱਚ ਪਿਆਰ।
ਹਾਂਜੀ ਹਾਂਜੀ, ਬਿਲਕੁਲ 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 ਇਦਾਂ ਹੀ ਹੈ ਜੀ, ਇਦਾਂ ਹੀ ਹੈ।
ਚਲੋ ਇੱਧਰ ਤੁਸੀਂ ਨਾਲ ਦੀ ਨਾਲ ਸੇਵਾ ਵੀ ਕਰ ਰਹੇ ਹੋ, ਲੰਗਰ ਵੀ ਆ। ਚਲੋ ਬਹੁਤ ਚੰਗੀ ਗੱਲ ਹੈ ਜੀ। ਵੋਟਰ ਦਾ ਪੂਰਾ ਖਿਆਲ ਰੱਖਿਆ ਜਾ ਰਿਹਾ ਹਰ ਇੱਕ ਬੂਥ ਤੇ, ਕਿਤੇ ਲੰਗਰ ਤੁਹਾਨੂੰ ਨਜ਼ਰ ਆਵੇਗਾ, ਕਿਤੇ ਪਾਣੀ ਨਜ਼ਰ ਆਵੇਗਾ। ਹੋਰ ਕੁਝ ਕਹਿਣਾ ਚਾਹੋਗੇ ਤੁਸੀਂ?
ਤੁਸੀਂ ਤੂੰ ਬੋਲੋ।
ਯੂਥ ਯੂਥ ਆ ਰਿਹਾ ਵੋਟ ਪਾਉਣ?
ਹਾਂਜੀ ਹਾਂਜੀ ਹਾਂਜੀ, ਯੂਥ ਆ ਰਹੇ, ਹਾਂ, ਬਜ਼ੁਰਗ ਵੀ ਆ ਰਹੇ, ਬਜ਼ੁਰਗਾਂ ਨੂੰ ਲਿਆ ਰਹੇ ਆ, ਜਿਹੜੇ ਹੈਂਡੀਕੈਪਟ ਉਹਨਾਂ ਨੂੰ ਵੀ ਲਿਆ ਰਹੇ ਆ ਅਸੀਂ।
ਯੂਥ ਆ ਰਿਹਾ ਜੀ ਵੋਟ ਪਾਉਣ? ਬਜ਼ੁਰਗ? ਅੱਛਾ,
ਹਾਂਜੀ।
ਸੇਵਾ ਸੇਵਾਦਾਰ ਲੱਗਿਓ ਜੀ ਲੈਣ ਲਈ, ਜਿਹੜੇ ਬੰਦੇ ਇੱਥੇ ਨਹੀਂ ਪਹੁੰਚ ਸਕਦੇ, ਜਦ ਕਿ ਇਹ ਸਰਕਾਰ ਦੀ ਡਿਊਟੀ ਬਣਦੀ ਹੈ, ਕੋਈ ਨਾ ਕੋਈ ਇੱਥੇ ਸਾਧਨ ਲਾਉਣਾ ਚਾਹੀਦਾ ਸਰਕਾਰ ਨੂੰ।
ਆਪ ਜੀ ਜੀ ਜੀ।
ਤੇ ਇਹ ਆਪਣੇ ਆਪਣੇ ਨੌਜਵਾਨ ਜਿਹੜੇ, ਹਾਂ ਹਾਂ ਹਾਂਜੀ ਹਾਂਜੀ, ਨਵੇਂ ਨਵਾਣੀ ਚਾਹੀਦੀ।
ਹਾਂ, ਕੱਲਾ ਸਿਰਫ ਕਹਿਣਾ ਕਿ ਟੀਚਾ ਸਾਡਾ ਆ, ਉਹਨਾਂ ਗੱਲ ਨਹੀਂ ਬਣਦੀ, ਕੁਛ ਨਾ ਕੁਛ ਜ਼ਿੰਮੇਵਾਰੀ ਨਿਭਾਉਣੀ ਵੀ ਚਾਹੀਦੀ ਹੈ। ਜਿਹੜੇ ਅਸਮਰੱਥ ਆ, ਜਿਹੜੇ ਅਸਮਰੱਥ ਆ ਨਹੀਂ ਆ ਸਕਦੇ, ਉਹਨਾਂ ਦੀ ਹੈਲਪ ਲਈ
ਹਾਂ ਹਾਂਜੀ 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 ਹਾਂਜੀ। ਬਾਕੀ ਠੀਕ ਆ, ਵੋਟਾਂ ਬਹੁਤ ਅਮਨ ਅਮਾਨ ਪੈ ਪੈ ਰਹੀਆਂ ਜੀ। ਹਾਂ, ਸ਼ਾਂਤੀਪੂਰਵਕ।
ਸ਼ਾਂਤੀਪੂਰਵਕ ਹੈ। ਚਲੋ, ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ। ਇਹ ਗੱਲ ਮੈਨੂੰ ਰਾਹੋਂ ਵਾਲਿਆਂ ਦੀ ਬੜੀ ਚੰਗੀ ਲੱਗੀ, ਕਹਿੰਦੇ ਅਸੀਂ ਸਾਰਾ ਇੱਕ ਪਰਿਵਾਰ ਹੀ ਆ, ਕੋਈ ਕਾਟੋ ਕਲੇਸ਼ ਨਹੀਂ, ਆਪਣੀ ਜ਼ਿੰਮੇਵਾਰੀ ਨਿਭਾ ਰਹੇ ਆ। ਬੜੀ ਬੜੀ ਚੰਗੀ ਗੱਲ ਹੈ ਜੀ।
ਸੂਰੀ ਸਾਹਿਬ, ਇੱਕ ਅਪੀਲ ਕਰੋ ਵੋਟਰ ਦੇ ਮਾਧਿਅਮ ਤੋਂ ਕਿ ਵੋਟ ਪਰਸੈਂਟੇਜ ਇਨਕਰੀਜ਼ ਹੋਣੀ ਚਾਹੀਦੀ ਆ।
ਕਰ ਰਹੇ ਆ ਜੀ, ਮੈਂ ਦੱਸ ਦੇਣਾ ਹੁਣੇ ਡਾਟਾ ਸਾਡੇ ਕੋਲ ਆਇਆ ਜਿਹੜਾ,
ਮੈਨੂੰ ਲੱਗਦਾ ਨਹੀਂ ਕਿ ਵੋਟ ਪਰਸੈਂਟ ਸੱਠ ਬਾਹਠ ਚੌਂਹਠ ਤੋਂ ਉੱਪਰ ਨਹੀਂ ਜਾਊਗੀ, ਜੋ ਐਵਰੇਜ ਵੋਟ ਰਹੀ ਹਜੇ ਤੱਕ।
ਮੈਂ ਤੁਹਾਨੂੰ ਦੱਸ ਦੇਣਾ, ਮੈਂ ਤੁਹਾਨੂੰ ਦੱਸਦਾ ਡਾਟਾ ਆ ਗਿਆ ਜੀ। ਗਿਆਰਾਂ ਵਜੇ ਤੱਕ ਤੇਈ ਪੁਆਇੰਟ ਇਕਾਨਵੇਂ ਫੀਸਦੀ VOTING ਹੋਈ ਹੈ। ਫਤਿਹਗੜ੍ਹ ਸਾਹਿਬ 'ਚ ਬਾਈ ਪੁਆਇੰਟ ਉਣਹੱਤਰ, ਫਰੀਦਕੋਟ 'ਚ ਬਾਈ ਪੁਆਇੰਟ ਇਕਤਾਲੀ, ਫਿਰੋਜ਼ਪੁਰ 'ਚ ਪੱਚੀ ਪੁਆਇੰਟ ਤਿਹੱਤਰ, ਬਠਿੰਡੇ 'ਚ ਛੱਬੀ ਪੁਆਇੰਟ ਛਪੰਜਾ। ਭਾਜੀ ਪ੍ਰਚਾਰ ਨਹੀਂ ਪਲੀਜ਼। ਸੰਗਰੂਰ 'ਚ ਛੱਬੀ ਪੁਆਇੰਟ ਛੱਬੀ, ਪਟਿਆਲੇ 'ਚ ਪੱਚੀ ਪੁਆਇੰਟ ਪੰਦਰਾਂ, ਹੁਸ਼ਿਆਰਪੁਰ 'ਚ ਬਾਈ ਪੁਆਇੰਟ ਚੁਹੱਤਰ, ਅਨੰਦਪੁਰ ਸਾਹਿਬ 'ਚ ਤੇਈ ਪੁਆਇੰਟ ਨੜਿਨਵੇਂ ਨੜਿਨਵੇਂ ਮਤਲਬ ਚੌਵੀ ਪਰਸੈਂਟ, ਜਲੰਧਰ 'ਚ ਚੌਵੀ ਪੁਆਇੰਟ ਉਣਾਹਠ, ਲੁਧਿਆਣਾ 'ਚ ਬਾਈ ਪੁਆਇੰਟ ਉੱਨੀ, ਅੰਮ੍ਰਿਤਸਰ 'ਚ ਵੀਹ ਪੁਆਇੰਟ ਸਤਾਰਾਂ, ਖਡੂਰ ਸਾਹਿਬ 'ਚ ਤੇਈ ਪੁਆਇੰਟ ਛਿਆਲੀ ਤੇ ਗੁਰਦਾਸਪੁਰ 'ਚ ਚੌਵੀ ਪੁਆਇੰਟ।